ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਿਗੁਰੂ ਮਹਾਰਾਜ ਜਿਹੜੇ ਕਿ ਸਭ ਨੂੰ ਦਾਤਾਂ ਦਿੰਦੇ ਨੇ, ਕਿਰਪਾਲੂ ਦਇਆਲੂ, ਜਿਹੜੇ ਕਿ ਗੁਰਬਾਣੀ ਰਾਹੀਂ ਤੇ ਆਪਣੀ ਬਖਸ਼ਿਸ਼ ਰਾਹੀਂ ਜਗਤ ਨੂੰ ਸੁੱਖ ਮਹਾਰਾਜ ਜੀ ਦੇ ਰਹੇ ਨੇ। ਪਰ ਜੀਵ ਗਿਆਨ ਨਾ ਹੋਣ ਕਰਕੇ ਜਾਂ ਇਹ ਕਹਿ ਲਓ ਗੁਰਮੁਖਾਂ ਦੀ ਸੰਗਤ ਨਾ ਹੋਣ ਕਰਕੇ ਇਹ ਚੀਜ਼ ਨੂੰ ਲੈ ਨਹੀਂ ਪਾਉਂਦਾ। ਵਿਵੇਕ ਬੁੱਧ ਸਤਿਗੁਰ ਤੇ ਪਾਈ, ਨਾਨਕ ਦੁਖੀਆ ਸਭ ਸੰਸਾਰ। ਇਹ ਪੰਕਤੀ ਤਾਂ ਬੋਲੀ ਹੈ ਕਿਉਂਕਿ ਜਗਤ ਸਾਰਾ ਦੁਖੀ ਹੈ, ਜਗਤ ਸਾਰਾ ਦੁਖੀ ਹੈ, ਪਰ ਉਹਨੂੰ ਇਹ ਰਸਤਾ ਹੀ ਨਹੀਂ ਪਤਾ ਚੱਲ ਰਿਹਾ ਵੀ ਜਾਣਾ ਕਿੱਧਰ ਨੂੰ ਹੈ। ਹੁਣ ਸੰਗਤ ਜਾਪ ਵੀ ਕਰਦੀ, ਸਭ ਕੁਝ ਕਰਦੀ, ਗੁਰਮੁਖ ਜਾਪ ਵੀ ਕਰਦੇ, ਸਾਰਾ ਕੁਝ ਕਰਦੇ, ਪਰ ਫਿਰ ਵੀ ਕਹਿੰਦੇ ਵੀ ਪਤਾ ਨਹੀਂ ਗੱਲ ਕੀ ਹੈ ਬਈ ਅੱਗੇ ਕਿਉਂ ਨਹੀਂ ਵਧ ਰਹੇ, ਕਿਰਪਾ ਕਿਉਂ ਨਹੀਂ ਹੋ ਰਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਉਹਦਾ ਕਾਰਨ ਹੈ, ਜਾਪ ਕਰਕੇ ਵੀ ਬੰਦੇ ਦੇ ਅੰਦਰ ਅਹੰਗ ਭਾਵ ਆਉਂਦਾ ਹੀ ਹੈ, ਕੁਛ ਨਾ ਕੁਛ ਤਾਂ ਆਉਂਦਾ ਹੈ। ਮੈਂ ਸਿਮਰਨ ਕਰਦਾ ਹਾਂ, ਮੈਂ ਏਦਾਂ ਕਰਦਾ ਹਾਂ, ਮੈਂ ਬਾਣੀ ਪੜ੍ਹਦਾ ਹਾਂ, ਮੈਂ ਦਸਮ ਦੀ ਬਾਣੀ ਪੜ੍ਹਦਾ ਹਾਂ, ਮੈਂ ਬਹੁਤ ਵੱਡਾ ਗੁਰਸਿੱਖ ਹਾਂ, ਜਾਂ ਜੋ ਵੀ ਹੈ, ਕੁਛ ਨਾ ਕੁਛ ਭਾਵ ਤਾਂ ਆਉਂਦਾ ਹੀ ਹੈ, ਹਨਾ। ਸੋ ਕਹਿਣ ਦਾ ਮਤਲਬ ਉਹ ਵੀ ਕਿਤੇ ਨਾ ਕਿਤੇ ਹੰਕਾਰ ਪੈਦਾ ਕਰਦਾ, ਹਰ ਜੀ ਹੰਕਾਰ ਨਾ ਭਾਵੇ, ਠੀਕ ਹੈ ਨਾ, ਵਾਹਿਗੁਰੂ ਨੂੰ ਨਹੀਂ ਭਾਉਂਦਾ। ਹਉ ਮੈਂ ਜਾਈ ਤਾਂ ਕੰਤ ਸਮਾਈ। ਹੂੰ ਹੁਣ ਉਹ ਜਿਹੜਾ ਜਪ ਹੈ, ਤਪ ਹੈ, ਸੇਵਾ ਹੈ ਜਾਂ ਜੋ ਵੀ ਹੈ, ਉਹ ਹੁੰਦੇ ਹੋਏ ਵੀ ਕਿਰਪਾ ਕਿਉਂ ਨਹੀਂ ਹੋ ਰਹੀ? ਪਾਠ ਤੇ ਵੀ ਲੱਗ ਗਏ ਆ, ਉਹਦਾ ਕਾਰਨ ਹੈ, ਪਰ ਇਹਨੂੰ ਧਿਆਨ ਨਾਲ ਸਰਵਣ ਕਰਿਓ ਪਿਆਰਿਓ, ਇਹ ਛੋਟੀ ਚੀਜ਼ ਨਹੀਂ ਹੈ। ਆਮ ਬੰਦਾ ਤਾਂ ਇੱਥੇ ਤੱਕ ਪਹੁੰਚ ਹੀ ਨਹੀਂ ਸਕਦਾ, ਆਮ ਬੰਦਾ ਇੱਥੇ ਤੱਕ ਸੋਚਦਾ ਵੀ ਨਹੀਂ, ਕਿਉਂਕਿ ਕਾਰਨ ਇਹ ਹੈ ਕਿ ਆਪਾਂ ਸ਼ੁਕਰ ਨਹੀਂ ਕਰ ਰਹੇ ਨਾਲ। ਗੱਲ ਸਮਝ ਲੱਗੀ? ਜੀਵ ਸ਼ੁਕਰ ਨਹੀਂ ਕਰ ਰਿਹਾ ਨਾ।
ਸ਼ੁਕਰ ਦਾ ਕੋਈ ਭਾਵ ਹੀ ਅੰਦਰੋਂ ਨਹੀਂ ਨਿਕਲ ਰਿਹਾ, ਕਦੇ ਬੈਠ ਕੇ ਸ਼ੁਕਰ ਕਰਦਾ ਹੀ ਨਹੀਂ ਚੰਗੀ ਤਰ੍ਹਾਂ। ਇੱਕ ਤਾਂ ਹੁੰਦਾ ਉੱਪਰਲੇ ਮਨੋਂ ਸ਼ੁਕਰ ਹੈ ਵੀ ਸ਼ੁਕਰ ਹੈ, ਚਲੋ ਰੱਬ ਦਾ ਸ਼ੁਕਰ ਹੈ, ਏਦਾਂ ਕਹਿ ਦੇਣਾ। ਇੱਕ ਹੁੰਦਾ ਹੈ ਜੀਵ ਅੰਤਰ ਆਤਮੇ ਹਿਰਦੇ ਚੋਂ ਸ਼ੁਕਰ ਕਹੇ, ਅੰਦਰ ਬੈਠਾ ਵਾਹਿਗੁਰੂ ਹੀ ਇਸ ਨੂੰ ਜਾਣ ਲਏਗਾ ਕਿ ਹਾਂ ਇਹ ਸ਼ੁਕਰ ਚ ਆ ਗਿਆ। ਕਿਉਂਕਿ ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕਉ ਕੀਜੈ ਸਦ ਨਮਸਕਾਰਾ। ਜਿਸ ਕੀ ਬਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚੌਗੁਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਇਆਲ। ਇਹ ਗੱਲ ਹੈ, ਭਾਵੇਂ ਲੱਖਾਂ ਕਰੋੜਾਂ ਮੁਸੀਬਤਾਂ 'ਚ ਫਸੇ ਹੋਏ ਹੋਣ, ਜੀਵਨ ਰੁਕਿਆ ਪਿਆ ਹੈ, ਸਾਰਾ ਕੁਝ ਹੋਇਆ ਪਿਆ, ਏਦਾਂ ਹੋ ਗਿਆ ਹੈ, ਹਨਾ, ਸ਼ੁਕਰ ਚ ਆ ਜਾਓ, ਸ਼ੁਕਰ ਚ ਆ ਜਾਓ। ਕੱਲੀ ਕੱਲੀ ਦੁੱਖ ਨੂੰ, ਕੱਲੇ ਕੱਲੇ ਦੁੱਖ ਨੂੰ, ਮੁਸੀਬਤ ਨੂੰ ਯਾਦ ਕਰਕੇ ਆਖੋ ਮਹਾਰਾਜ ਜੀ ਸ਼ੁਕਰਾਨਾ ਹੈ, ਸ਼ੁਕਰਾਨਾ ਹੈ, ਮੈਨੂੰ ਇਸ ਚੀਜ਼ ਦੀ ਲੋੜ ਸੀ ਮਹਾਰਾਜ, ਸ਼ੁਕਰਾਨਾ ਹੈ ਸੱਚੇ ਪਾਤਸ਼ਾਹ, ਬਹੁਤ ਬਹੁਤ ਸ਼ੁਕਰਾਨਾ ਹੈ ਮਹਾਰਾਜ। ਦਿਲੋਂ ਅੰਦਰੋਂ ਸ਼ੁਕਰ ਵਾਹਿਗੁਰੂ ਨੂੰ ਹਾਜ਼ਰ ਜਾਣ ਕੇ, ਦਸੇ ਸਰੂਪਾਂ ਨੂੰ ਹਾਜ਼ਰ ਜਾਣ ਕੇ ਸ਼ੁਕਰ ਕਰਿਓ। ਸ਼ੁਕਰ ਹੈ ਸੱਚੇ ਪਾਤਸ਼ਾਹ, ਸ਼ੁਕਰ ਹੈ। ਜੋ ਵੀ ਅੱਜ ਤੱਕ ਤੁਹਾਡੇ ਕੋਲੇ ਹੈ, ਤੁਹਾਨੂੰ ਮਿਲਿਆ ਹੈ ਜੀਵਨ 'ਚ, ਯਾਦ ਕਰ ਲਓ। ਮਾਤਾ ਪਿਤਾ, ਭਾਈ ਭੈਣ, ਧਨ ਪਦਾਰਥ ਆਦਿਕ, ਸਰੀਰ, ਰੋਟੀ ਜੋ ਆਪਾਂ ਖਾਂਦੇ ਹਾਂ, ਵਸਤਰ ਜੋ ਆਪਾਂ ਪਾਏ ਹੋਏ ਨੇ, ਜੋ ਕੁਛ ਤੁਹਾਡੇ ਕੋਲੇ ਛੋਟੀ ਤੋਂ ਛੋਟੀ ਚੀਜ਼ ਹੈ, ਭਾਵੇਂ ਵੱਡੀ ਤੋਂ ਵੱਡੀ ਚੀਜ਼ ਹੈ, ਭਾਵੇਂ ਔਲਾਦ ਹੈ, ਭਲਾ ਭਾਵੇਂ ਹੋਰ ਦੁਨਿਆਵੀ ਪਦਾਰਥ ਆਦਿਕ ਜੋ ਵੀ ਹਨ, ਯਾਦ ਕਰਕੇ ਸਾਰੀ ਚੀਜ਼ ਨੂੰ, ਭਾਵੇਂ ਅੱਜ ਤੁਸੀਂ ਦੁੱਖ 'ਚ ਵੀ ਹੋ, ਆਖੋ ਸ਼ੁਕਰ ਸ਼ੁਕਰ ਸ਼ੁਕਰਾਨਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਹਾਡਾ ਸ਼ੁਕਰਾਨਾ ਹੈ। ਸ਼ੁਕਰ ਸ਼ੁਕਰ ਸ਼ੁਕਰਾਨਾ ਹੈ, ਸ਼ੁਕਰਾਨਾ ਹੈ, ਸ਼ੁਕਰਾਨਾ ਹੈ ਮਹਾਰਾਜ। ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦਾ ਸ਼ੁਕਰਾਨਾ, ਆਪ ਜੀ ਜੋ ਕੁਛ ਵੀ ਤੁਹਾਨੂੰ ਮਿਲਿਆ ਹੋਇਆ ਸ਼ੁਕਰਾਨਾ। ਤੁਸੀਂ ਸ਼ੁਕਰਾਨੇ ਚ ਆ ਗਏ, ਜਦੋਂ ਸ਼ੁਕਰਾਨਾ ਕਰਨ ਲੱਗ ਗਏ, ਜੀਵਨ ਪਲਟਣ ਲੱਗ ਜਾਏਗਾ। ਭਾਈ ਵੀਰ ਸਿੰਘ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਸ਼ੁਕਰ ਦੇ ਉੱਤੇ ਰੀਝਦਾ ਹੈ ਰੱਬ, ਜੇ ਰੀਝਦਾ ਹੈ ਤਾਂ। ਕਹਿੰਦੇ ਸ਼ੁਕਰ ਕਰਨਾ ਨਾਮ ਜਪਣ ਤੋਂ ਵੀ ਵੱਡੀ ਅਵਸਥਾ ਹੈ। ਵਿਪਰੀਤ ਪਰਿਸਥਿਤੀਆਂ ਹੋਣ, ਮੁਸ਼ਕਲ ਸਮਾਂ ਚੱਲਦਾ ਹੋਵੇ, ਉਹਦੇ ਵਿੱਚ ਜੀਵ ਕਰੇ ਸ਼ੁਕਰ, ਬਹੁਤ ਕਿਰਪਾ ਹੋ ਜਾਂਦੀ, ਬੜੀ ਕਿਰਪਾ ਹੁੰਦੀ। ਭਾਵੇਂ ਕੋਈ ਬੰਦਾ ਜ਼ਿਆਦਾ ਜਪ ਤਪ ਵੀ ਨਹੀਂ ਕਰ ਰਿਹਾ, ਸੇਵਾ ਵੀ ਨਹੀਂ ਹੋ ਰਹੀ, ਉਹ ਸ਼ੁਕਰ ਹੀ ਕਰੀ ਚੱਲੇ ਵਾਹਿਗੁਰੂ ਦਾ, ਮਹਾਰਾਜ ਸ਼ੁਕਰਾਨਾ, ਸ਼ੁਕਰ। ਕਈ ਬੰਦੇ ਮੈਂ ਦੇਖਿਆ ਉਹ ਸ਼ੁਕਰ ਵੀ ਕਰਦੇ ਆ, ਪਰ ਉਹ ਨਾਲ ਰੱਬ ਨੂੰ ਤਾਨਾ ਵੀ ਦਿੰਦੇ ਆ।
ਹਾਏ, ਐਂ ਤਾਂ ਕਰ ਦਿੰਦਾ ਰੱਬਾ, ਅਸੀਂ ਤਾਂ ਤੇਰਾ ਇੰਨਾ ਸ਼ੁਕਰ ਕਰਦੇ ਹਾਂ। ਤੂੰ ਕਾਹਦਾ ਸ਼ੁਕਰ ਕਰਦਾ? ਤੂੰ ਤਾਂ ਰੱਬ ਨੂੰ ਸਿਖਾ ਰਿਹਾ। ਉਹ ਵਾਹਿਗੁਰੂ ਮਾਤਾ ਦੇ ਗਰਭ ਦੇ ਵਿੱਚ ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮਾਂ ਦੇ ਰਕਤ ਤੋਂ ਪਿਤਾ ਦੇ ਬਿੰਦ ਤੋਂ ਜੀਵ ਪੈਦਾ ਕਰ ਦਿੰਦਾ ਹੈ। ਅੰਦਰ ਹੀ ਉਹਦੀ ਪ੍ਰਤਿਪਾਲਨਾ ਕਰਦਾ ਹੈ, ਅੰਦਰ ਹੀ ਉਹਦੀ ਪ੍ਰਤਿਪਾਲਨਾ ਕਰਦਾ ਹੈ। ਜਦੋਂ ਇਸ ਜੀਵ ਦੇ ਕੋਲੇ ਛਕਣ ਦਾ ਕੋਈ ਸਾਧਨ ਨਹੀਂ ਹੁੰਦਾ, ਅੰਤਰ ਆਤਮੇ ਮਾਂ ਦੇ ਗਰਭ ਦੇ ਵਿੱਚ ਹੀ ਇਸ ਨੂੰ ਆਹਾਰ ਪਹੁੰਚਾਉਂਦਾ ਹੈ। ਹੂੰ ਸੋ ਮਾਤਾ ਦੇ ਗਰਭ ਦੇ ਵਿੱਚ ਇਸ ਨੂੰ ਸਿਮਰਨ ਵੀ ਕਰਾਉਂਦਾ। ਹੋਰ ਤੁਸੀਂ ਛੱਡੋ ਪਰੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹ ਤੁਮ ਰਾਖਨ ਹਾਰੇ। ਜਦੋਂ ਕਿਸੇ ਦੀ ਦਿਵ ਦ੍ਰਿਸ਼ਟੀ ਖੁੱਲੇਗੀ ਨਾ, ਉਹ ਦੇਖੇਗਾ ਆਪਣੇ ਆਪ ਨੂੰ, ਮਾਤਾ ਦੇ ਗਰਭ 'ਚ ਦੇਖ ਸਕੇਗਾ ਬਈ ਮੈਂ ਕਿਹੜੇ ਕਿਹੜੇ ਗਰਭ 'ਚ ਰਹਿ ਕੇ ਆਇਆ। ਤੇ ਫਿਰ ਉਦੋਂ ਇਹਨੂੰ ਯਾਦ ਵੀ ਆਏਗਾ ਕਿ ਮੈਂ ਅਕਾਲ ਪੁਰਖ ਨੂੰ ਅਰਦਾਸਾਂ ਕੀਤੀਆਂ ਸੀ, ਪੁੱਠੇ ਲਟਕੇ ਹੋਏ ਨੇ। ਹੂੰ ਵਸੰਦੜੋ ਕੋ ਹੱਥੜਾ ਥਾਂ, ਇਹੋ ਜਿਹੇ ਔਖੇ ਥਾਂ ਤੇ ਵਸ ਰਿਹਾ ਸੀਗਾ, ਉੱਥੇ ਫਿਰ ਇਹਨੇ ਅਰਦਾਸਾਂ ਕੀਤੀਆਂ, ਪ੍ਰਭੂ ਜੀ ਮੈਨੂੰ ਮਾਤਾ ਦੇ ਗਰਭ ਚੋਂ ਬਾਹਰ ਕੱਢੋ, ਮੈਂ ਤੁਹਾਡਾ ਭਜਨ ਕਰਾਂਗਾ। ਅਕਾਲ ਪੁਰਖ ਕਹਿੰਦੇ ਤੈਨੂੰ, ਤੂੰ ਤਾਂ ਕਿੰਨੀ ਵਾਰੀ ਧੋਖਾ ਕਰਿਆ ਪਿਆਰਿਆ। ਤੂੰ ਜਨਮ ਲੈ ਲੈਣਾ, ਜਨਮ ਲੈ ਕੇ ਵਸਤੂਆਂ ਮੰਗਦਾ ਹੈ, ਸਭ ਕੁਝ ਮੰਗਦਾ ਹੈ, ਖਾ ਪੀ ਕੇ ਹੰਢਾ ਕੇ ਤੁਰਦਾ ਲੱਗਦਾ ਹੈ, ਹੈਂ, ਫਿਰ ਕਰਮ ਭੋਗ ਕੇ ਫਿਰ ਅਰਦਾਸਾਂ ਕਰੀ ਜਾਂਦਾ ਤੇ ਸਾਂ ਅਸੀਂ ਤੈਨੂੰ ਸਰੀਰ ਦਿੰਨੇ ਆ। ਗੁਰੂ ਨੂੰ ਅਰਦਾਸਾਂ ਕਰਦਾ ਹੈ, ਅਕਾਲ ਪੁਰਖ ਨੂੰ ਅਰਦਾਸਾਂ ਕਰਦਾ ਹੈ, ਫਿਰ ਜਾ ਜਾ ਕੇ ਬੜਾ ਕੁਝ ਕਰਦਾ ਹੈ। ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਮੈਂ ਫਿਰ ਤੈਨੂੰ ਦੇਹੀ ਮਿਲਦੀ ਹੈ, ਦੇਹੀ ਦੇ ਵਿੱਚ ਫਿਰ ਜਾ ਕੇ ਭੁੱਲ ਜਾਂਦਾ। ਤੈਨੂੰ ਦੋਸਤ ਮਿੱਤਰ ਆਦਿਕ ਮਿਲ ਜਾਂਦੇ ਹਨ, ਰਿਸ਼ਤੇਦਾਰ ਮਿਲ ਜਾਂਦੇ ਹਨ, ਚੰਗਾ ਪੈਸਾ ਧੇਲਾ ਆਦਿਕ ਜਾਂ ਜੈਸਾ ਵੀ ਜੀਵਨ ਮਿਲਦਾ, ਚੰਗਾ ਮਾੜਾ ਜੋ ਵੀ, ਤੂੰ ਤਾਂ ਭੁੱਲ ਹੀ ਜਾਂਦਾ। ਅਸਲ 'ਚ ਗੱਲ ਤਾਂ ਇਹ ਹੈ ਵੀ ਭੁਲਾਉਂਦਾ ਤਾਂ ਵਾਹਿਗੁਰੂ ਹੀ ਹੈ, ਕਿਉਂਕਿ ਉਹਦੀ ਮਾਇਆ ਸ਼ਕਤੀ ਇਤਨੀ ਪ੍ਰਬਲ ਹੈ। ਬਾਹਰ ਜਿਹੜਾ ਦ੍ਰਿਸ਼ਟਮਾਨ ਹੈ ਉਹਦੇ ਵਿੱਚ ਜਦੋਂ ਜੀਵ ਆਉਂਦਾ ਤਾਂ ਆਪਣੇ ਨਿਜ ਸਰੂਪ ਨੂੰ ਭੁੱਲ ਜਾਂਦਾ ਹੈ। ਜਦੋਂ ਆਪਣੇ ਨਿਜ ਸਰੂਪ ਜਿਹੜਾ ਆਨੰਦ ਸਚਿਤ ਆਨੰਦ ਸਰੂਪ, ਇਹਦਾ ਆਪਣਾ ਸਰੂਪ ਹੈ ਜਿਹੜਾ ਕਿ ਪ੍ਰਕਾਸ਼ ਸਰੂਪ ਹੈ, ਇੱਥੇ ਹੈ ਆਪਣਾ ਨਿਜ ਸਰੂਪ, ਆ ਅੰਦਰ ਪਿੱਛੇ ਸਾਰਾ ਆ ਸਾਰਾ ਨਿਜ ਸਰੂਪ ਹੈ, ਆ ਸਾਰਾ ਨਿਜ ਸਰੂਪ ਹੈ। ਇਹ ਗੁਰਮੁਖ ਰੂਹਾਂ ਨੇ ਸਤਿਗੁਰੂ ਜੀ ਦੀ ਕਿਰਪਾ ਨਾਲ ਜਾਣਿਆ, ਮੈਂ ਵੀ ਸੁਣਿਆ ਹੈ ਕਿਤੋਂ।
ਇਹ ਜਦੋਂ ਨਿਜ ਸਰੂਪ ਦੇ ਵਿੱਚ ਚਲਿਆ ਜਾਂਦਾ ਤੇ ਇਹ ਫਿਰ ਆਨੰਦ ਦੇ ਵਿੱਚ ਚਲਿਆ ਜਾਂਦਾ ਹੈ, ਚੇਤਨਤਾ ਦੇ ਵਿੱਚ ਚਲਿਆ ਜਾਂਦਾ ਹੈ। ਤੇ ਜਦੋਂ ਚੇਤਨਤਾ ਦੇ ਵਿੱਚ ਚਲਿਆ ਜਾਂਦਾ ਹੈ, ਫਿਰ ਇਹਦਾ ਮੋਹ ਟੁੱਟ ਜਾਂਦਾ ਹੈ ਸੰਸਾਰ ਨਾਲ। ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਤੁਸੀਂ ਕਹੋਗੇ ਵੀ ਗੱਲ ਤਾਂ ਸ਼ੁਕਰ ਦਾ ਕਰ, ਸ਼ੁਕਰ ਦੀ ਕਰਦਾ ਸੀ, ਕਿੱਧਰ ਚਲਿਆ ਗਿਆ? ਨਹੀਂ, ਸੁਣੋ, ਜਦੋਂ ਮੋਹ ਟੁੱਟ ਜਾਂਦਾ ਹੈ ਨਾ, ਜਦੋਂ ਉਸ ਵਾਹਿਗੁਰੂ ਦੇ ਜੋਤੀ ਸਰੂਪ ਦੇ ਵਿੱਚ ਪਹੁੰਚਦਾ ਹੈ, ਆਪਣੇ ਨਿਜ ਸਰੂਪ ਦੇ ਵਿੱਚ ਪਹੁੰਚਦਾ ਹੈ, ਫਿਰ ਬਹੁਤ ਸ਼ੁਕਰ ਕਰਦਾ ਹੈ। ਫਿਰ ਕਹਿੰਦਾ ਪ੍ਰਭੂ ਤੇਰਾ ਧੰਨਵਾਦ, ਬਹੁਤ ਜ਼ਿਆਦਾ ਧੰਨਵਾਦ, ਮੈਂ ਸੁੱਤਾ ਪਿਆ, ਪਿਆ ਸੀ ਮਹਾਰਾਜ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੈ ਭਇਆ ਭਿਖਾਰੀ। ਅਛਤ ਰਾਜ ਵਿਛਰਤ ਦੁਖ ਪਾਇਆ, ਇਹ ਗਤ ਭਈ ਹਮਾਰੀ। ਅਛਤ ਰਾਜ ਵਿਛਰਤ ਦੁਖ ਪਾਇਆ, ਇਹ ਗਤ ਭਈ ਹਮਾਰੀ। ਕਹਿੰਦੇ ਸੌਂ ਗਿਆ, ਕਿਹੜੇ ਸਿੰਘਾਸਨ ਤੇ? ਦੇਹ ਰੂਪੀ ਸਿੰਘਾਸਨ ਤੇ ਆਉਂਦੇ ਸਾਰ ਸੌਂ ਗਿਆ। ਆਪਣੇ ਆ ਦੋ ਹੱਥ ਜੇ ਦੇਖ ਕੇ ਕਹਿੰਦਾ ਮੇਰੇ ਹੱਥ ਨੇ, ਕਹਿੰਦਾ ਮੇਰੀਆਂ ਲੱਤਾਂ ਨੇ, ਮੇਰਾ ਨੱਕ ਆ, ਮੇਰੀਆਂ ਅੱਖਾਂ ਨੇ, ਮਸਤਕ ਹੈ, ਇਦਾਂ ਦੇ ਮੈਂ ਵਸਤਰ ਪਾਏ ਹੋਏ ਨਹੀਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਜਦੋਂ ਆਪਣਾ ਮੂਲ ਪਛਾਣੇਗਾ ਜੀਵ, ਫਿਰ ਤੇਰਾ ਆਪੇ ਮਨ ਇਧਰੋਂ ਟੁੱਟੇਗਾ ਤੇ ਵਾਹਿਗੁਰੂ ਦਾ ਸ਼ੁਕਰ ਕਰੇਗਾ, ਭਜਨ ਕਰੇਗਾ। ਇਸ ਕਰਕੇ ਸਤਿਗੁਰੂ ਜੀ ਦੇ ਪਿਆਰਿਓ, ਵਾਹਿਗੁਰੂ ਜਿਹੜਾ ਹੈ ਸ਼ੁਕਰ ਤੇ ਰੀਝਦਾ ਹੈ। ਜਦੋਂ ਉਹ ਸ਼ੁਕਰ ਤੇ ਰੀਝਦਾ ਹੈ ਨਾ, ਜਦੋਂ ਸ਼ੁਕਰ ਤੇ ਆਪਾਂ ਆ ਜਾਂਦੇ ਹਾਂ ਮਨ ਕਰਕੇ, ਮਨ ਕਰਕੇ ਹਰ ਇੱਕ ਤੁਹਾਡੀ ਅਰਦਾਸ ਦੇ ਵਿੱਚ ਸ਼ੁਕਰ ਹੋਵੇ। ਨਿਤਨੇਮ ਤੋਂ ਬਾਅਦ ਜਿਹੜੀ ਅਰਦਾਸ ਕਰਦੇ ਹੋ, ਉਹ 'ਚ ਭਜਨ ਬੰਦਗੀ ਤੋਂ ਬਾਅਦ ਜਿਹੜਾ ਅਰਦਾਸ ਕਰਦੇ ਹੋ ਤੁਸੀਂ, ਉਹਦੇ ਵਿੱਚ ਸ਼ੁਕਰ ਹੋਵੇ, ਪ੍ਰਭੂ ਜੀ ਸ਼ੁਕਰਾਨਾ। ਹੱਥ ਜੋੜ ਕੇ ਦੋਨੇ ਅਰਦਾਸ ਦੇ ਵਿੱਚ ਜਦੋਂ ਖੜਦੇ ਹਾਂ, ਮਹਾਰਾਜ ਸ਼ੁਕਰਾਨਾ, ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਅੱਜ ਤੱਕ ਜੋ ਕੁਛ ਵੀ ਦਿੱਤਾ ਹੈ, ਜੋ ਦੁੱਖ ਸੁੱਖ ਹਰ ਚੀਜ਼ ਲਈ ਸ਼ੁਕਰਾਨਾ। ਇਹ ਗੁਰਸਿੱਖੀ ਹੈ। ਲੋਕੀ ਸ਼ੁਕਰ ਨਹੀਂ ਕਰਦੇ, ਦੁੱਖ ਦੇ ਵਿੱਚ ਹੋਰ ਦੁੱਖ ਹੋ ਜਾਂਦੇ। ਦੁੱਖ ਵਿੱਚ ਸੁੱਖ ਮਨਾਈ ਮਹਾਰਾਜ ਤਾਂ ਕਹਿੰਦੇ, ਲੋਕੀ ਦੁੱਖ ਵਿੱਚ ਹੋਰ ਦੁਖੀ ਹੋਈ ਜਾਂਦੇ। ਹੋਰ ਲੋਕ ਉਹ ਭਾਲਦੇ ਕੋਈ ਸਾਥੀ ਹੋਵੇ ਜਿਹਦੇ ਨਾਲ ਗੱਲਬਾਤ ਕਰੀਏ, ਕਿਤੇ ਸਾਡਾ ਦੁੱਖ ਕੋਈ ਸੁਣੇ। ਏਦਾਂ ਦੁੱਖ ਖਤਮ ਨਹੀਂ ਹੋਵੇਗਾ, ਕਦੇ ਨਹੀਂ ਹੁੰਦਾ। ਜੇ ਏਦਾਂ ਦੁੱਖ ਖਤਮ ਹੋਵੇ ਤਾਂ ਸਾਰੀ ਦੁਨੀਆ ਇੱਕ ਦੂਜੇ ਨੂੰ ਦੁੱਖ ਸੁਣਾ ਰਹੀ ਹੈ, ਦੁੱਖ ਮੁੱਕ ਕਿਉਂ ਨਹੀਂ ਜਾਂਦਾ? ਦੁੱਖ ਏਦਾਂ ਨਹੀਂ ਜਾਂਦਾ। ਦੁੱਖ ਖਤਮ ਹੋਵੇਗਾ ਸ਼ੁਕਰ ਕਰਨ ਦੇ ਨਾਲ, ਪ੍ਰਭੂ ਧੰਨਵਾਦ। ਦੁੱਖ ਹੈ ਕੀ?
ਜਦੋਂ ਕਿਸੇ ਕੋ ਬੰਦਾ ਬਿਮਾਰ ਹੋ ਜਾਵੇ, ਸਰੀਰ ਦੇ ਵਿੱਚ ਬਿਮਾਰੀ ਹੋ ਜਾਵੇ, ਕੋਈ ਅੰਗ ਅੰਦਰਲਾ ਖਰਾਬ ਹੋ ਗਿਆ, ਕੱਟ ਕੇ ਉਸ ਨੂੰ ਕੱਢਿਆ ਜਾਂਦਾ ਹੈ, ਆਪਰੇਸ਼ਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਜੀਵਾਤਮਾ ਜਿਹੜੀ ਹੈ ਸੁੱਖ ਦੇ ਵਿੱਚ ਗਲਤਾਨ ਹੋ ਜਾਵੇ, ਫਿਰ ਇਸ ਨੂੰ ਦੁੱਖ ਦਿੱਤਾ ਜਾਂਦਾ ਹੈ। ਇਸ ਦੇ ਅੰਦਰੋਂ ਫਿਰ ਉਹ ਜਿਹੜਾ ਭਾਵ ਬਣਿਆ ਹੋਇਆ ਮਾਇਆ 'ਚ ਮਸਤ ਹੋਏ ਦਾ, ਉਹਨੂੰ ਫਿਰ ਦੁੱਖ ਰੂਪੀ ਜੋ ਹੈ ਉਹ ਕਹਿ ਲਓ ਵੀ ਆਪਰੇਸ਼ਨ ਕਰਕੇ ਕੱਢਿਆ ਜਾਂਦਾ, ਫਿਰ ਇਹ ਠੀਕ ਕਿਵੇਂ ਹੋਵੇਗਾ? ਇਹ ਸ਼ੁਕਰ ਰੂਪੀ ਦਵਾ ਖਾਵੇ, ਇਹ ਸ਼ੁਕਰ ਕਰੇ। ਮਹਾਰਾਜ, ਵੱਡੇ ਤੋਂ ਵੱਡਾ ਨੁਕਸਾਨ ਜੀਵਨ 'ਚ ਹੋ ਗਿਆ ਹੈ, ਕੁਛ ਵੀ ਹੋ ਗਿਆ ਹੈ, ਸ਼ੁਕਰ ਕਰੋ। ਸ਼ੁਕਰ ਤੇ ਆਜੋ, ਆਪੇ ਹੀ ਖੇਡ ਪਲਟਦੀ ਦੇਖ ਲਿਓ। ਜਪ ਤਪ ਘੱਟ ਕਰ ਲਓ, ਪਰ ਸ਼ੁਕਰ ਜ਼ਿਆਦਾ ਕਰੋ, ਅੰਦਰੋਂ ਕਰੋ। ਸ਼ੁਕਰ ਜੇ ਕਰਨਾ ਹੈ ਤਾਂ ਅੰਦਰੋਂ ਕਰੋ ਪਿਆਰਿਓ, ਇਹ ਨਹੀਂ ਹੈ ਕਿ ਬਾਹਰੋਂ ਸ਼ੁਕਰ ਕਰੀ ਜਾਣਾ, ਉਹਦਾ ਨਹੀਂ ਸ਼ੁਕਰ ਹੈ। ਸ਼ੁਕਰ ਸ਼ੁਕਰ ਕਰਦੇ ਹਾਂ ਅਸੀਂ ਰੱਬ ਦਾ, ਐਦਾਂ ਨਹੀਂ। ਬੈਠ ਕੇ ਇੱਕ ਮਨ ਇੱਕ ਚਿੱਤ ਹੋ ਕੇ ਅੰਦਰ ਆਖ, ਪ੍ਰਭੂ ਤੇਰਾ ਸ਼ੁਕਰਾਨਾ ਹੈ, ਹਰ ਚੀਜ਼ ਲਈ ਸ਼ੁਕਰਾਨਾ ਹੈ। ਅੱਜ ਜੀਵਨ ਜੇ ਔਖਾ ਵੀ ਚੱਲ ਰਿਹਾ, ਸ਼ੁਕਰਾਨਾ। ਸ਼ੁਕਰ ਤੇ ਜਦੋਂ ਖੜ ਗਏ ਆ ਕੇ, ਵਾਹਿਗੁਰੂ ਤੁਹਾਡੇ ਰਸਤੇ ਖੋਲੇਗਾ, ਸੌ ਪਰਸੈਂਟ ਖੋਲੇਗਾ, ਕਿਉਂਕਿ ਇਹ ਉਹਦਾ ਬਿਰਦ ਹੈ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਉਹ ਇਸੇ ਤਰ੍ਹਾਂ ਕਾਰਜ ਕਰਦਾ ਹੈ। ਜਦੋਂ ਭਾਈ ਸਾਹਿਬ ਭਾਈ ਮੰਝ ਜੀ ਲੱਕੜਾਂ ਸਮੇਤ ਸੁੱਕੀਆਂ ਲੱਕੜਾਂ ਲੰਗਰ ਲਈ ਲੈ ਕੇ ਆ ਰਹੇ ਸੀ, ਖੂਹ ਵਿੱਚ ਡਿੱਗ ਗਏ। ਸਤਿਗੁਰਾਂ ਨੂੰ ਪਤਾ ਲੱਗਿਆ, ਪਹਿਲਾਂ ਵੀ ਸਤਿਗੁਰਾਂ ਨੇ ਉਹਨਾਂ ਦੀ ਬਹੁਤ ਵੱਡੀ ਪ੍ਰੀਖਿਆ ਲਈ ਸੀ। ਸਤਿਗੁਰ ਆਪ ਆਪਣੇ ਸਿੰਘਾਸਨ ਤੋਂ, ਗੁਰਗੱਦੀ ਤੋਂ ਦੌੜ ਪਏ, ਛਾਟ ਸਿੰਘਾਸਨ ਹਰ ਜੀ ਆਏ, ਤੇ ਸਿੱਖ ਵੀ ਪਿੱਛੇ ਪਿੱਛੇ ਦੌੜ ਰਹੇ ਨੇ। ਆਖਣ ਲੱਗੇ ਕਿ ਮਹਾਰਾਜ ਜੀ ਉਧਰ ਨੂੰ ਬੜੀ ਤੇਜ਼ ਦੌੜ ਕੇ ਗਏ ਨੇ, ਕੀ ਹੋ ਗਿਆ ਹੈ? ਕਹਿੰਦੇ ਭਾਈ ਮੰਝ ਜੀ ਖੂਹ 'ਚ ਡਿੱਗ ਪਏ ਨੇ। ਤੇ ਬਾਕੀ ਕੁਛ ਸਿੱਖ ਰੱਸਾ ਲੈ ਕੇ ਦੌੜ ਰਹੇ ਸਨ, ਪਹਿਲਾਂ ਹੀ ਜਾ ਰਹੇ ਸਨ। ਸਤਿਗੁਰਾਂ ਰੱਸਾ ਫੜਿਆ, ਖੂਹ ਕੋਲ ਪਹੁੰਚੇ, ਜਦੋਂ ਰੱਸਾ ਸਿੱਟਿਆ, ਆਖਣ ਲੱਗੇ ਭਾਈ ਮੰਝ ਇਹ ਰੱਸਾ ਫੜੋ, ਲੱਕੜਾਂ ਛੱਡ ਦਿਓ, ਬਾਹਰ ਆ ਜਾਓ। ਆਖਣ ਲੱਗੇ ਹੇ ਪ੍ਰਭੂ, ਇਹ ਗੁਰੂ ਘਰ ਦੇ ਲੰਗਰਾਂ ਵਾਸਤੇ ਲੱਕੜਾਂ ਨੇ ਪਾਤਸ਼ਾਹ, ਜੇ ਇਹ ਲੱਕੜਾਂ ਗਿੱਲੀਆਂ ਹੋ ਗਈਆਂ ਮਹਾਰਾਜ, ਸੰਗਤ ਕੀ ਕਿਸ ਤਰ੍ਹਾਂ ਫਿਰ ਪ੍ਰਸ਼ਾਦਾ ਆਦਿਕ ਛਕੇਗੀ? ਲੰਗਰ ਦੇ ਵਿੱਚ ਫਿਰ ਜੋ ਹੈ ਪ੍ਰਸ਼ਾਦਾ ਨਹੀਂ ਬਣੇਗਾ। ਸੋ ਸਤਿਗੁਰੂ ਨਿਹਾਲ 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 ਬਚਨ ਆਖਣ ਲੱਗੇ। ਭਾਈ ਸਾਹਿਬ ਭਾਈ ਮੰਝ ਜੀ ਨੇ ਰੱਸੇ ਦੇ ਨਾਲ ਲੱਕੜਾਂ ਬੰਨ੍ਹਤੀਆਂ, ਪਹਿਲਾਂ ਲੱਕੜਾਂ ਕੱਢੀਆਂ ਗਈਆਂ, ਫਿਰ ਭਾਈ ਸਾਹਿਬ ਭਾਈ ਮੰਝ ਜੀ ਨੂੰ ਕੱਢਿਆ ਗਿਆ। ਜਿਸ ਤਰ੍ਹਾਂ ਹੀ ਬਾਹਰ ਨਿਕਲ ਕੇ ਆਏ, ਸਤਿਗੁਰਾਂ ਬੜੇ ਆਨੰਦ ਵਿਗਾਸ ਦੇ ਵਿੱਚ ਮਹਾਰਾਜ ਜੀ ਨੇ ਘੁੱਟ ਕੇ ਸਿੱਖ ਨੂੰ ਗਲ ਨਾਲ ਲਾ ਲਿਆ, ਏਦਾਂ ਘੁੱਟ ਕੇ ਗਲਵੱਕੜੀ ਪਾ ਲਈ। ਗੁਰੂ ਤੁੱਠ ਪਿਆ, ਕਿਤੇ ਆਪਣੇ ਤੇ ਵੀ ਤੁੱਠ ਪਵੇ, ਐਸਾ ਵਡਭਾਗਾ ਸਿੱਖ, ਵਾਹ ਵਾਹ ਵਾਹ, ਧੰਨ ਭਾਈ ਮੰਝ ਜੀ, ਧੰਨ ਭਾਈ ਮੰਝ ਜੀ ਦੀ ਸਿੱਖੀ। ਬਚਨ ਕੀਤਾ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿ ਹੇ ਭਾਈ ਮੰਝ, ਬੜੀ ਕਰੜੀ ਸਿੱਖੀ ਦੀ ਪ੍ਰੀਖਿਆ ਪਾਸ ਕੀਤੀ ਹੈ ਤੁਸਾਂ, ਬਹੁਤ ਕਰੜੀ ਪ੍ਰੀਖਿਆ ਪਾਸ ਕੀਤੀ ਹੈ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਹੇ ਭਾਈ ਮੰਝ, ਆਪ ਜੀ ਨੂੰ ਅੱਜ ਤੋਂ ਡਿਊਟੀ ਦਿੱਤੀ ਜਾਂਦੀ ਹੈ ਲੋਕ ਪਰਲੋਕ ਦੀ। ਆਪ ਜੀ ਜਿਸ ਨੂੰ ਚਾਹੋਗੇ ਉਹ ਜਗਤ ਤੋਂ ਬਾਹਰ ਲੰਘ ਜਾਏਗਾ। ਹੁਣ ਹੁਣ ਭਾਈ ਮੰਝ ਜੀ ਕਿਵੇਂ ਕੱਢਦੇ ਹਨ ਜੇ ਅੱਜ ਦੇਖਿਆ ਜਾਵੇ ਤਾਂ? ਜਿਹੜਾ ਬੰਦਾ ਸਿੱਖੀ ਮੰਗਦਾ ਮਹਾਰਾਜ ਤੋਂ, ਕਈ ਲੋਕ ਸਿੱਖੀ ਮੰਗਦੇ, ਸਾਡੀ ਸਿੱਖ ਸਾਨੂੰ ਸਿੱਖੀ ਦੇ ਦਿਓ, ਕਹਿੰਦੇ ਮਹਾਰਾਜ ਸਿੱਖੀ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਖੰਡੇ ਤੋਂ ਵੀ ਤਿੱਖੀ ਹੈ, ਬੜੀ ਹੈ, ਇਸ ਰਸਤੇ ਤੇ ਜਾਣਾ। ਸਭ ਕੁਝ ਖੋਹ ਲੈਂਦੇ ਮਹਾਰਾਜ, ਪਹਿਲਾਂ ਪਰਿਵਾਰ ਖੇਰੂ ਖੇਰੂ ਕਰ ਦਿੰਦੇ, ਮਾਇਆ ਧਨ ਜਾਇਦਾਦ ਸਭ ਕੁਝ ਚਲਿਆ ਜਾਂਦਾ ਹੈ, ਰੋਟੀ ਵੀ ਨਹੀਂ ਹੁੰਦੀ ਖਾਣ ਨੂੰ, ਕੁਝ ਵੀ ਨਹੀਂ ਹੁੰਦਾ। ਉਸ ਵੇਲੇ ਵੀ ਜੇ ਗੁਰੂ ਕਾ ਸਿੱਖ ਆ ਕੇ ਸ਼ੁਕਰ ਕਰੇ, ਨਿਵਾਜ ਦਿੰਦੇ ਨੇ। ਪਾਰ ਬ੍ਰਹਮ ਗਰੀਬ ਨਿਵਾਜ, ਪਾਰ ਬ੍ਰਹਮ ਜਿਹੜਾ ਗਰੀਬ ਨਿਵਾਜ, ਉਦੋਂ ਫਿਰ ਨਿਵਾਜਦੇ ਆ। ਉਦੋਂ ਫਿਰ ਭਾਈ ਮੰਝ ਜੀ ਜਿਹੜੇ ਹੈਗੇ ਨੇ, ਜਦੋਂ ਕਿਸੇ ਨੇ ਗੁਰਸਿੱਖੀ ਮੰਗੀ, ਫਿਰ ਉਹਦਾ ਗੁਰਸਿੱਖੀ ਦਾ ਟੈਸਟ ਸ਼ੁਰੂ ਹੁੰਦਾ ਹੈ। ਫਿਰ ਉਹ ਭਾਈ ਮੰਝ ਦੇਖਦੇ ਨੇ ਵੀ ਇਹਦੇ ਉੱਤੇ ਜਦੋਂ ਟੈਸਟ ਪਿਆ, ਇਹਨੇ ਸ਼ੁਕਰ ਕੀਤਾ, ਤਾਨੇ ਦਿੱਤੇ ਜਾਂ ਕੀ ਕੀਤਾ, ਅੰਦਰਲਾ ਭਾਵ ਜਾਣ। ਜਿਹਨੇ ਤਾਂ ਸ਼ੁਕਰ ਕੀਤਾ ਉਹਨੂੰ ਲੰਘਾ ਲਿਆ ਜਾਂਦਾ। ਫਿਰ ਭਾਈ ਮੰਝ ਜੀ ਉਹਨੂੰ ਸਰੋਪਾ ਉਹ ਦਿੰਦੇ ਨੇ। ਐਸੀ ਗੁਰਸਿੱਖੀ ਹੈ, ਸੱਚਖੰਡ 'ਚ ਸਰੋਪਾ ਮਿਲਦਾ ਹੈ, ਦਰਗਾਹ ਦੇ ਵਿੱਚ ਮਿਲਦਾ ਹੈ, ਸਾਰਾ ਕੁਝ ਪਰਮੇਸ਼ਰ ਦੇ ਸਨਮੁਖ ਹੋ ਕੇ ਮਿਲਦਾ ਹੈ, ਸਤਿਗੁਰੂ ਜੀ ਦੀ ਹਾਜ਼ਰੀ ਬ੍ਰਹਮ ਗਿਆਨੀਆਂ ਦੇ ਸਨਮੁਖ ਹੋ ਕੇ ਮਿਲਦਾ ਹੈ। ਇਹ ਸਿੱਖੀ ਹੈ। ਸ਼ੁਕਰ ਕਰਨ ਦੇ ਨਾਲ ਐਡੀ ਵੱਡੀ ਦਾਤ ਮਿਲਦੀ ਹੈ। ਫਿਰ ਮੁੜ ਕੇ ਮਹਾਰਾਜ ਜੀ ਉਸ ਸਿੱਖ ਨੂੰ ਨਿਵਾਜ ਦਿੰਦੇ ਹਨ। ਨਿਵਾਜ ਜਦੋਂ ਦਿੰਦੇ ਹਨ ਮਹਾਰਾਜ ਆਪਣੀ ਛਤਰ ਛਾਇਆ 'ਚ ਰੱਖਦੇ ਹਨ। ਫਿਰ ਉਸ ਨੂੰ ਧਰਮ, ਅਰਥ, ਕਾਮ, ਮੋਖ ਚਾਰੇ ਪਦਾਰਥ ਮਿਲ ਜਾਂਦੇ ਹਨ। ਫਿਰ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਉਹਨੂੰ ਫਿਰ ਗਿਆਨ ਮਿਲ ਜਾਂਦਾ ਹੈ, ਧਿਆਨ ਮਿਲ ਜਾਂਦਾ ਹੈ, ਤਤ ਬੁੱਧ ਮਿਲ ਜਾਂਦੀ। ਭਾਵ ਨਿਰਗੁਣ ਵਾਹਿਗੁਰੂ ਦੇ ਵਿੱਚ ਕਿਸ ਤਰ੍ਹਾਂ ਲੀਨ ਹੋਣਾ ਹੈ ਸਿਮਰਨ ਕਰਦੇ ਕਰਦੇ, ਇਹ ਬੁੱਧ ਪ੍ਰਗਟ ਹੋ ਜਾਂਦੀ। ਇਹ ਸ਼ੁਕਰ ਦੀ ਮਹਾਨਤਾ ਹੈ।
ਇੱਕ ਮੈਂ ਵੈਸੇ ਹੀ ਨਹੀਂ ਤੁਹਾਨੂੰ ਵਿਚਾਰ ਸੁਣਾਈ ਸਾਰੀ, ਜੋ ਇਹ ਸ਼ੁਕਰ ਦੀ ਮਹਾਨਤਾ ਹੈ, ਸ਼ੁਕਰ ਕਰਨ ਵਾਲੇ ਹੋ ਜਾਂਦਾ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਮਹਾਰਾਜ ਪੰਜਵੇਂ ਪਾਤਸ਼ਾਹ ਖੁਦ ਕਹਿ ਰਹੇ, ਕਹਿੰਦੇ ਹੇ ਜੀਵ, ਫਿਰ ਜਦੋਂ ਸਿਮਰਨ ਦੇ ਨਾਲ, ਸਿਮਰਨ ਦੇ ਵਿੱਚ ਸ਼ੁਕਰ ਵੀ ਕਰਨਾ ਪੈਂਦਾ ਹੈ, ਰਿੱਧ ਸਿੱਧ ਨੌ ਨਿਧ ਆਦਿਕ ਮਿਲ ਜਾਵੇਗੀ ਤੈਨੂੰ, ਅਸੀਂ ਦੇਵਾਂਗੇ ਮਹਾਰਾਜ ਜੀ ਕਹਿੰਦੇ। ਗਿਆਨ ਧਿਆਨ ਤਤ ਬੁੱਧ ਮਿਲ ਜਾਵੇਗੀ, ਐਸੀ ਬੁੱਧ ਪ੍ਰਗਟ ਹੋਵੇਗੀ ਕਿ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਤਾਂ ਮੁਕਤ ਹੋ ਗਿਆ, ਹੁਣ ਹੁਣ ਸੰਸਾਰ ਨੂੰ ਪਾਰ ਕੱਢ ਰਿਹਾ ਹੈ। ਹੁਣ ਜੀਵਾਂ ਨੂੰ ਫੜ ਫੜ ਕੇ ਚਲੋ ਅੱਗੇ, ਚਲੋ ਭਜਨ ਬੰਦਗੀ ਦੇ ਰਸਤੇ ਤੇ ਤੁਰੋ, ਚਲੋ ਬਾਂਹ ਫੜ ਫੜ ਕੇ ਉਠਾ ਰਿਹਾ ਹੈ, ਉੱਠੋ ਭਾਈ ਉੱਠੋ, ਜਾਗੋ ਤੇ ਵਾਹਿਗੁਰੂ ਦਾ ਭਜਨ ਕਰੋ, ਉੱਠ ਕੇ ਵਾਹਿਗੁਰੂ ਵੱਲ। ਐਸੀ ਅਵਸਥਾ ਸਤਿਗੁਰੂ ਜੀ ਨੇ ਬਣਾ ਦਿੱਤੀ ਹੈ। ਹੁਣ ਜੀਵਾਂ ਨੂੰ ਮਾਤ ਲੋਕ ਤੇ ਸੁੱਤਿਆਂ ਨੂੰ ਉਠਾ ਰਿਹਾ ਹੈ। ਕਿਉਂ? ਕਿਉਂਕਿ ਪਾਰ ਬ੍ਰਹਮ ਨੇ ਇਸ ਨੂੰ ਜੋ ਪ੍ਰਭ ਆਪਣੀ ਸੇਵਾ ਲਾਇਆ ਸੋ ਤਤਕਾਲ ਦਹਿ ਦਿਸ ਪ੍ਰਗਟਾਇਆ। ਜਿਹਨੂੰ ਆਪਣੀ ਸੇਵਾ ਤੇ ਲਾ ਲਾ ਦਿੰਦਾ ਹੈ, ਆਪਣੀ ਮਰਜ਼ੀ ਨਾਲ ਨਹੀਂ ਕੋਈ ਲੱਗ ਸਕਦਾ, ਕੋਈ ਨਹੀਂ। ਜੋ ਪ੍ਰਭ ਆਪਣੀ ਸੇਵਾ ਲਾਇਆ ਸੋ ਤਤਕਾਲ ਦਹਿ ਦਿਸ ਪ੍ਰਗਟਾਇਆ, ਉਹਨੂੰ ਪੂਰੇ ਸੰਸਾਰ ਦੇ ਵਿੱਚ ਪ੍ਰਗਟ ਕਰ ਦੇਵੇਗਾ ਕਿ ਮੇਰਾ ਸੇਵਕ ਹੈ। ਜੋ ਉਸ ਦੇ ਵੱਲ ਝਾਕੇਗਾ, ਜੋ ਭਾਵ ਉਸ ਦਾ ਨੁਕਸਾਨ ਆਦਿ ਕਰਨਾ ਚਾਹੇਗਾ, ਉਸ ਨੂੰ ਫਿਰ ਉਹ ਨਾਸ਼ ਕਰਕੇ ਰੱਖ ਦੇਵੇਗਾ। ਹਰਣਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦੇ ਉਹ ਮੁਖ ਲਾਇਆ। ਪਿੱਠ ਦੇ ਦੇਗਾ ਵਾਹਿਗੁਰੂ ਉਹਨਾਂ ਨੂੰ ਆਪਣੀ, ਉਹ ਆਪਾਂ ਨੂੰ ਪਿੱਛੇ ਕਰ ਲਏਗਾ, ਚੱਲ ਨਹੀਂ ਹੈ, ਮੇਰੇ ਸੇਵਕ ਨਾਲ ਇਸ ਤਰ੍ਹਾਂ ਕਰਦਾ ਹੈ, ਮੇਰੇ ਪਿਆਰੇ ਨਾਲ ਇਸ ਤਰ੍ਹਾਂ ਕਰਦਾ ਹੈ, ਇਸ ਤਰ੍ਹਾਂ ਕਰਦਾ ਹੈ। ਵਾਹਿਗੁਰੂ ਆਪਣੇ ਪਿਆਰਿਆਂ ਨੂੰ ਪਿਆਰ ਕਰਦਾ ਹੈ, ਕਿਉਂਕਿ ਉਹਦੇ ਪਿਆਰੇ ਉਹਦੀਆਂ ਸੁਹਾਗਣਾਂ ਹਨ। ਜੋ ਮਹਾਤਮਾ ਲੋਕ ਹੋਇਆ ਕਰਦੇ ਹਨ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਦੀ ਜੋਤੀ ਦਾ ਪ੍ਰਕਾਸ਼ ਹੋਇਆ, ਜਿਨ੍ਹਾਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋਇਆ ਹੈ, ਉਹ ਫਿਰ ਉਹਦੀਆਂ ਸੁਹਾਗਣਾਂ ਨੇ। ਬਾਕੀ ਸੰਸਾਰ ਫਿਰ ਬਾਲਕ ਦੇ ਨਿਆਈਂ ਹੋਇਆ ਕਰਦਾ ਹੈ। ਸੋ ਇਸ ਤਰ੍ਹਾਂ ਕਰਕੇ ਸੱਚੇ ਪਾਤਸ਼ਾਹ ਜੀ ਦੇ ਪਿਆਰੇ, ਇਹ ਸ਼ੁਕਰ ਦੀ ਜੋ ਖੇਡ ਹੈ, ਸ਼ੁਕਰ ਦੀ ਵਡਿਆਈ ਇਤਨੀ ਵੱਡੀ ਆਪ ਜੀ ਨੂੰ ਬੇਨਤੀ ਕੀਤੀ ਹੈ। ਸ਼ੁਕਰ ਕਰਨ ਵਾਲੇ ਜੀਵ ਨੂੰ ਐਸੀਆਂ ਦਾਤਾਂ ਪ੍ਰਾਪਤ ਹੁੰਦੀਆਂ ਹਨ। ਮਹਾਰਾਜ ਜੀ ਬਚਨ ਕਰਦੇ ਹਨ, ਇਹ ਯਾਤਰਾ ਜੋ ਹੈ ਸ਼ੁਕਰ ਤੋਂ ਸ਼ੁਰੂ ਕਰੋ, ਸ਼ੁਕਰ ਦੇ ਵਿੱਚ ਹੀ ਗੁਜ਼ਾਰੋ, ਸ਼ੁਕਰ ਦੇ ਨਾਲ ਹੀ ਸੰਪੂਰਨ ਕਰੋ, ਫੇਰ ਸਫਲ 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 ਭਈ ਯਾਤਰਾ, ਫੇਰ ਸਫਲ ਯਾਤਰਾ ਭਈ, ਫੇਰ ਸਫਲ ਮੰਨੀ ਜਾਏਗੀ। ਜੇ ਕਦੇ ਸ਼ੁਕਰ ਕਰ ਲਿਆ, ਕਦੇ ਤਾਨੇ ਦੇਤੇ, ਹੋਰ ਇੱਥੇ ਬੜੇ ਨੇ, ਬੜੇ ਨੇ ਮੈਨੂੰ ਦੱਸਦੇ ਅਸੀਂ ਤਾਂ ਪਾਠ ਕਰਦੇ ਹਾਂ, ਸਾਡਾ ਕੰਮ ਕਾਹਤੋਂ ਨਹੀਂ ਬਣਿਆ। ਮੈਂ ਕਿਹਾ ਅੱਛਾ, ਵੀ ਵਾਹਿਗੁਰੂ ਹੁਣ ਆਪਾਂ ਨੌਕਰ ਬਣਾ ਲਿਆ ਹੈ। ਕਰਨਾ ਤਾਂ ਸ਼ੁਕਰ ਸੀ, ਜੇ ਨਹੀਂ ਹੋਇਆ ਤਾਂ ਪਿਤਾ ਨੂੰ ਪਤਾ ਹੁੰਦਾ ਹੈ ਨਹੀਂ ਕਰਨਾ, ਇਹਦੇ ਲਈ ਨੁਕਸਾਨਦੇਹ ਹੈ, ਇਹ ਡੁੱਬ ਜਾਏਗਾ ਇਸ ਦੇ ਵਿੱਚ ਹੈਂ। ਸੋ ਨਹੀਂ, ਉਹਨੂੰ ਜ਼ਿਆਦਾ ਪਤਾ ਹੈ, ਇਦਾਂ ਨਹੀਂ ਕਰਨਾ। ਜੀਵ ਨੂੰ ਬੜੀ ਖਿੱਚ ਹੈ, ਮੇਰੇ ਲਈ ਆ ਹੋ ਜਾਵੇ। ਉਹ ਨਹੀਂ ਪਿਆਰਿਆ, ਤੂੰ ਸ਼ੁਕਰ ਕਰ, ਬੰਦਗੀ ਕਰ, ਆਪੇ ਜੋ ਤੇਰੇ ਲਈ ਠੀਕ ਹੈ ਉਹ ਆਪੇ ਕਰੇਗਾ। ਸਤਿਗੁਰ ਸਿੱਖ ਕੇ ਕਾਜ ਸਵਾਰੇ। ਗੁਰੂ ਦਾ ਗੁਰੂ ਜਿਹੜਾ ਹੈ ਨਾ, ਉਹ ਸਿੱਖ ਦੇ ਕਾਜ ਸਵਾਰਦਾ ਹੈ। ਸਤਿਗੁਰ ਸਿੱਖ ਕੀ ਕਰੈ ਪ੍ਰਤਿਪਾਲ, ਸੇਵਕ ਕੋ ਗੁਰ ਸਦਾ ਦਇਆਲ। ਗੁਰੂ ਆਪਣੇ ਸੇਵਕ ਤੇ ਸਦਾ ਹੀ ਦਇਆਲਤਾ ਰੱਖਦਾ ਹੈ, ਦਇਆਵਾਨ ਬਣਿਆ ਰਹਿੰਦਾ ਹੈ। ਪਰ ਸਿੱਖ ਸਮਝਦਾ ਨਹੀਂ ਹੈ। ਸਿੱਖ ਕਹਿੰਦਾ ਗੁਰੂ ਤਾਂ ਮੇਰੇ ਵੱਲ ਦੇਖ ਹੀ ਰਿਹਾ, ਗੁਰੂ ਤਾਂ ਪਤਾ ਨਹੀਂ ਮੈਨੂੰ ਸੁਣਦਾ ਹੀ ਨਹੀਂ, ਗੁਰੂ ਤਾਂ ਮੇਰੀ ਅਰਦਾਸ ਨਹੀਂ ਸੁਣਦਾ। ਤੇਰੀ ਅਰਦਾਸ ਉਹ ਸੁਣ ਰਿਹਾ ਹੈ, ਹਰ ਪਲ ਉਸ ਨੂੰ ਪਤਾ ਹੈ ਜੋ ਤੂੰ ਫੁਰਨਾ ਕਰ ਰਿਹਾ ਹੈ। ਪਰ ਪਿਆਰੇ, ਤੇਰੇ ਲਈ ਉਹ ਵਸਤੂ ਠੀਕ ਨਹੀਂ। ਮੇਰੀ ਬੇਨਤੀ ਸੱਚ ਕਰਕੇ ਮੰਨਿਆ, ਸ਼ੁਕਰ ਚਾਜੋ। ਦੇਖੋ ਕਿਤਨੀਆਂ ਵੱਡੀਆਂ ਤੁਹਾਨੂੰ ਬੇਨਤੀਆਂ ਦੱਸੀਆਂ ਨੇ ਕਿ ਸ਼ੁਕਰ ਕਰਨ ਵਾਲੇ ਨੂੰ ਕੀ ਮਿਲ ਜਾਂਦਾ ਹੈ, ਕਿਸ ਤਰ੍ਹਾਂ ਮਹਾਰਾਜ ਜੀ ਨਿਵਾਜ ਦਿੰਦੇ ਹਨ ਪਿਆਰਿਓ। ਸੋ ਇਹ ਸ਼ੁਕਰ ਦੀ ਵਡਿਆਈ ਹੈ, ਸ਼ੁਕਰਾਨੇ ਦੀ ਵਡਿਆਈ ਹੈ। ਹਰ ਵੇਲੇ ਸ਼ੁਕਰ, ਤੁਰਦੇ ਫਿਰਦੇ ਸ਼ੁਕਰ, ਜਦੋਂ ਕੁਝ ਕਰ ਰਹੇ ਹੋ ਸ਼ੁਕਰ, ਕੋਈ ਨੁਕਸਾਨ ਵੀ ਹੋ ਗਿਆ ਤਾਂ ਸ਼ੁਕਰ, ਸ਼ੁਕਰ, ਸ਼ੁਕਰ। ਘਰ ਦੇ ਵਿੱਚ ਕੁਝ ਚੰਗਾ ਹੈ ਤਾਂ ਵੀ ਸ਼ੁਕਰ, ਕੁਝ ਚੰਗਾ ਨਹੀਂ ਵੀ ਹੈ ਤਾਂ ਵੀ ਸ਼ੁਕਰ। ਹੇ ਜੀਵਾਤਮਾ, ਤੇਰਾ ਭਲਾ ਹੋ ਜਾਵੇਗਾ। ਹੇ ਜੀਵਾਤਮਾ, ਤੂੰ ਪਾਰ ਲੰਘ ਜਾਵੇਂਗੀ। ਹਜੇ ਤਾਂ ਬਹੁਤ ਲੰਬੀ ਯਾਤਰਾ ਕਰਨੀ ਹੈ, ਹਜੇ ਤਾਂ ਵਾਹਿਗੁਰੂ ਦੇ ਉਸ ਨਿਰਗੁਣ ਸਰੂਪ ਤੱਕ ਜਾਣਾ ਹੈ। ਕਈ ਜਨਮਾਂ ਦੀ ਯਾਤਰਾ ਹੁੰਦੀ ਹੈ, ਕਈ ਜਨਮਾਂ ਦੀ ਯਾਤਰਾ ਚੱਲਦੀ ਹੈ। ਕਦੇ ਕਦੇ ਫਿਰ ਪਿੱਛੇ ਵੀ ਚਲੇ ਜਾਂਦੇ। ਕਿਉਂ? ਕਿਉਂਕਿ ਤਾਨੇ ਮਿਹਣੇ ਕਰੇ ਰੱਬ ਨੂੰ, ਪਿੱਛੇ ਹੀ ਚਲਿਆ ਗਿਆ। ਹੇ ਪਿਆਰੇ ਜੀਵ, ਉਹਨੇ ਤੈਨੂੰ ਨਿਵਾਜਿਆ ਹੈ, ਤੈਨੂੰ ਮਨੁੱਖਾ ਦੇਹੀ ਦਿੱਤੀ, ਕਿਉਂਕਿ ਮਨੁੱਖਾ ਦੇਹੀ ਹੀ ਮੁਕਤੀ ਦਾ ਮਾਰਗ ਦੱਸਦੀ ਹੈ। ਇਹਦੇ ਅੰਦਰ ਹੀ ਮੁਕਤੀ ਦਾ ਮਾਰਗ ਹੈ। ਉਹ ਕਿਹੜਾ ਮਾਰਗ? ਦਸਮ ਦੁਆਰ ਹੈ, ਜਿੱਥੇ ਸ਼ਬਦ ਹੋ ਰਿਹਾ ਹੈ। ਹੋਰ ਜੀਵਾਂ ਦੇ ਅੰਦਰ ਸ਼ਬਦ ਨਹੀਂ ਹੋ ਰਿਹਾ। ਦਸਮ ਦੁਆਰ ਜਦੋਂ ਖੁੱਲੇਗਾ, ਵਾਹਿਗੁਰੂ ਦੇ ਜੋਤੀ ਸਰੂਪ ਦਾ ਦਰਸ਼ਨ ਹੋਵੇਗਾ ਅਤੇ ਉੱਥੇ ਅਨਹਦ ਸ਼ਬਦ ਚੱਲ ਰਿਹਾ ਹੈ। ਉਹ ਜਿਹੜਾ ਹੈ, ਚਲੋ ਇਹ ਗੁਪਤ ਖੇਡ ਹੈ ਸਾਰੀ ਵਾਹਿਗੁਰੂ ਦੀ। ਹਰ ਪਲ ਹਰ ਖਿਨ ਸ਼ੁਕਰਾਨਾ, ਸ਼ੁਕਰ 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 ਮਹਾਰਾਜ ਜੀ, ਸ਼ੁਕਰਾਨਾ ਸੱਚੇ ਪਾਤਸ਼ਾਹ, ਬਹੁਤ ਬਹੁਤ ਧੰਨਵਾਦ ਮਹਾਰਾਜ ਜੀ ਤੁਹਾਡਾ ਸ਼ੁਕਰਾਨਾ, ਸ਼ਹੀਦੋ ਤੁਹਾਡਾ ਸ਼ੁਕਰਾਨਾ, ਦਸ ਪਾਤਸ਼ਾਹੀਆਂ ਸ਼ੁਕਰਾਨਾ, ਬ੍ਰਹਮ ਗਿਆਨੀ ਮਹਾਪੁਰਸ਼ਾਂ ਦਾ ਸ਼ੁਕਰਾਨਾ, ਸ਼ੁਕਰਾਨਾ ਸ਼ੁਕਰਾਨਾ। ਘਰ ਦੇ ਆਪਣੇ ਜਿਤਨੇ ਜੀਵ ਹਨ ਉਹਨਾਂ ਲਈ ਵੀ ਸ਼ੁਕਰਾਨਾ, ਉਹਨਾਂ ਦਾ ਵੀ ਸ਼ੁਕਰਾਨਾ, ਹਰ ਹਰ ਚੀਜ਼ ਲਈ ਸ਼ੁਕਰਾਨਾ, ਹਰ ਬੰਦੇ ਦਾ ਸ਼ੁਕਰਾਨਾ, ਧਰਤੀ ਦਾ ਸ਼ੁਕਰਾਨਾ, ਜਲ ਦਾ ਸ਼ੁਕਰਾਨਾ, ਪੌਣ ਦਾ ਸ਼ੁਕਰਾਨਾ, ਅੰਨ ਦਾ ਸ਼ੁਕਰਾਨਾ ਜਿਹੜਾ ਸਾਨੂੰ ਤ੍ਰਿਪਤ ਕਰਦਾ ਹੈ। ਹਰ ਚੀਜ਼ ਦਾ ਸ਼ੁਕਰਾਨਾ ਕਰੋ। ਪ੍ਰਭੂ ਤੂੰ ਨੇਤਰ ਦਿੱਤੇ ਨੇ ਸ਼ੁਕਰਾਨਾ, ਪ੍ਰਭੂ ਤੂੰ ਮੁਖ ਦਿੱਤਾ ਹੈ, ਬੋਲ ਸਕਦੇ ਹਾਂ, ਜ਼ਬਾਨ ਦਿੱਤੀ ਹੈ, ਕੰਨ ਦਿੱਤੇ ਨੇ ਸੁਣ ਸਕਦੇ ਹਾਂ, ਲੱਤਾਂ ਦਿੱਤੀਆਂ ਨੇ ਤੁਰ ਕੇ ਜਾ ਸਕਦੇ ਕਿਤੇ ਗੁਰੂ ਘਰ ਜਾਂ ਜਿੱਥੇ ਵੀ ਜਾਣਾ ਹੈ, ਹੱਥ ਦਿੱਤੇ ਨੇ ਆਪਣਾ ਕਾਜ ਸਵਾਰ ਸਕਦੇ ਹਾਂ, ਬੁੱਧੀ ਦਿੱਤੀ ਹੈ ਸਮਝਣ ਲਈ, ਪ੍ਰਭੂ ਸ਼ੁਕਰਾਨਾ। ਜੇ ਸ਼ੁਕਰਾਨੇ ਚ ਆ ਜਾਓਗੇ ਪਿਆਰਿਓ, ਜੀਵਨ ਦੇ ਵਿੱਚ ਆਈਆਂ ਹੋਈਆਂ ਔਕੜਾਂ ਖਤਮ ਹੋ ਜਾਣਗੀਆਂ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ, ਸ਼ੁਕਰ ਚ ਆ ਜਾਓ। ਉੱਠਦੇ ਸਾਰ ਸ਼ੁਕਰ, ਸੌਣ ਲੱਗੇ ਸ਼ੁਕਰ, ਤੁਰਦੇ ਫਿਰਦੇ ਸ਼ੁਕਰ, ਹਰ ਵੇਲੇ ਸ਼ੁਕਰ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਸ਼ੁਕਰ ਤੋਂ ਵੱਡਾ ਕੁਛ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।